ਰੰਕ ਤੇ ਸੋ ਰਾਜਾ ਭਏ। ਅਸਿਖ ਅਸੇਖ ਦਏ ਮੰਗਤ ਨ ਭਏ, ਫੇਰ ਐਸੋ ਦਾਨ ਪਾਏ ਕੈ। ਆਨ ਕੈ ਜਨਕ ਲੀਨੋ ਕੰਠ ਸੋ ਲਗਾਏ ਤਿਹੂ, ਆਦਰ ਦੁਰੰਤ ਕੈ ਅਨੰਤ ਭਾਂਤ ਲਏ ਹੈ। ਵੇਦ ਕੇ ਵਿਧਾਨ ਕਹਿ ਕੈ ਬਿਆਸ ਤੇ ਵਧਾਈ ਵੇਦ।
ਵਧਾਈ ਵੇਦ, ਇੱਥੇ ਵਿਸਰਾਮ।
ਵੇਦ ਕੇ ਵਿਧਾਨ ਕਹਿ ਕੈ ਬਿਆਸ ਤੇ ਵਧਾਈ ਵੇਦ, ਏਕ ਏਕ ਵਿਪਰ ਕੋ ਵਿਸੇਖ ਸਵਰਨ ਦਏ ਹੈ। ਰਾਜਕੁਆਰ ਸਭੈ ਪਹਿਰਾਏ ਸਿਰ ਪਾਇਨ ਤੇ, ਮੋਤੀ ਮਾਨ ਕਰਕੇ ਬਰਖ।
ਮੋਤੀ ਮਾਨਕਨ ਇਕੱਠਾ, ਮਾਨਕਨ ਕੇ ਬਰਖ ਮੇਘ ਗਏ ਹੈ।
ਮਾਨਕਨ।
ਮਾਨਕਨ ਇਕੱਠਾ।
ਰਾਰੇ ਦੀ ਥਾਂ ਤੇ ਨੰਨਾ ਕਰਨਾ ਪੈਣਾ।
ਹਾਂ ਹਾਂ।
ਮੋਤੀ ਮਾਨਕਨ ਕੇ ਬਰਖ ਮੇਘ ਗਏ ਹੈ। ਨਵੀਆਂ ਪੋਥੀਆਂ ਤੇ ਰਾਰਾ ਛਪਿਆ ਜੀ ਉੱਥੇ।
ਆ ਰਾਰੇ ਤੋਂ ਨੰਨਾ ਕਰਿਓ ਮਹਾਰਾਜ। ਵੇਦ ਕੇ ਵਿਧਾਨ ਕਹਿ ਕੇ ਬਿਆਸ ਤੇ ਵਧਾਈ ਵੇਦ, ਏਕ ਏਕ ਵਿਪਰ ਕੋ ਵਿਸੇਖ ਸਵਰਨ ਦਏ ਹੈ। ਰਾਜਕੁਆਰ ਸਭ ਪਹਿਰਾਏ ਸਿਰ ਪਾਇਨ ਤੇ, ਮੋਤੀ ਮਾਨਕਨ ਕੇ ਬਰਖ ਮੇਘ ਗਏ ਹੈ। ਦੰਤੀ ਸਵੇਤ ਦੀਨੇ ਕੇਤੇ ਸੁੰਦਲੀ ਤੁਰੇ ਨਵੀਨੇ, ਰਾਜਾ ਕੇ ਕੁਮਾਰ ਦੀਨੋ ਵਿਆਹ ਕੈ ਪਠਏ ਹੈ। ਦੋਧਕ ਛੰਦ। ਚਲੋ।
ਵਿਆਹ ਸੁਤਾ ਨ੍ਰਿਪ ਕੀ ਨ੍ਰਿਪ ਬਾਲੰ, ਮੰਗ ਵਿਦਾ ਮੁਖ ਲੀਨ ਉਤਾਲੰ। ਸਾਜਨ ਬਾਜ ਚਲੇ ਗਜ ਸੰਜੁਤ ਏਸ਼ਨ।
ਸੰਜਤ।
ਜੱਜੇ ਨੂੰ ਔਂਕੜ ਸੰਜੁਤ।
ਹਾਂ, ਸੰਜਤ।
ਸਾਜਨ ਬਾਜ ਚਲੇ ਗਜ ਸੰਜੁਤ, ਏਸ਼ਨ ਏਸ਼ ਨਰੇਸ਼ਨ ਕੇ ਜੁਤ। ਦਾਜ ਸ਼ੁਮਾਰ ਸਕੈ ਕਰ ਕੌਨੈ, ਬੀਨ ਸਕੈ ਬਿਧਨਾ ਨਹੀਂ ਕਤੌਨੈ। ਬੇਸਨ ਬੇਸਨ ਬਾਜ ਮਹਾਮਤ, ਭੇਸਨ ਭੇਸ ਚਲੇ ਗਜ ਗੱਜਤ। ਬਾਜਤ ਨਾਦ ਨਫੀਰਨ ਕੇ ਗਨ, ਗਾਜਤ ਸੂਰ ਪ੍ਰਮਾਥ ਮਹਾਮਨ। ਔਧਪੁਰੀ ਨਿਰਾਨ ਰਹੀ ਜਬ, ਪ੍ਰਾਪਤ ਭਏ ਰਘੁਨੰਦ ਤਹੀ ਤਬ। ਮਾਤਨ ਵਾਰ ਪੀਓ ਜਲ ਪਾਨੰ, ਦੇਖ ਨਰੇਸ਼ ਰਹੇ ਛਬ ਮਾਨੰ। ਭੂਪ ਬਿਲੋਕਤ ਲਾਏ ਲਏ ਉਰ, ਨਾਚਤ ਗਾਵਤ ਗੀਤ ਭਏ ਪੁਰ। ਭੂਪਜ ਵਿਆਹ ਜਬੈ ਗ੍ਰਹਿ ਆਏ, ਬਾਜਤ ਭਾਂਤ ਅਨੇਕ ਵਧਾਏ। ਤਾਤ ਬਸ਼ਿਸ਼ਟ ਸੁਮਿੱਤਰ ਬੁਲਾਏ, ਔਰ ਅਨੇਕ ਤਹਾਂ ਰਿਖ ਆਏ। ਘੋਰ ਉਠੀ ਕਹਿਰਾਏ ਘਟਾ ਤਬ, ਚਾਰੋ ਦਿਸ ਦਿਗ ਦਾਹ ਲਖਿਓ ਸਭ।
ਹਾਂਜੀ, ਦਿਗਦਾਹ ਇਕੱਠਾ ਪਾਠ ਹੈ।
ਦਿਗਦਾ।
ਦਿਗ ਹੈ ਜੀ।
ਚਾਰੋ ਦਿਸ।
ਚਾਰੋਂ ਦਿਸ ਇੱਥੇ ਤਾਂ ਹੈਗਾ। ਚਾਰੋਂ ਦਿਸ਼ਾ।
ਚਾਰੋ ਦਿਸ ਹੈ ਦਿਗਦਾਹ ਦਿਸ਼ਾ। ਉਹ ਨਾ ਜੀ, ਉਹ ਕੰਨਾ ਨਹੀਂ ਹੈ, ਚਾਰੋ ਦਿਸ ਪਾਠ ਹੈ। ਚਾਰੋ ਦਿਸ ਦਗਦਾਹ।
ਚਾਰੋ ਦਿਸ ਦਿਗਦਾਹ ਲਖਿਓ ਸਭ, ਮੰਤਰੀ ਮਿੱਤਰ ਸਭੈ ਅਕੁਲਾਨੇ। ਭੂਪਤ ਸੋ ਇਹ ਭਾਂਤ ਬਖਾਨੇ, ਹੋਤ ਉਤਪਾਤ ਬੜੇ ਸੁਨ ਰਾਜਨ। ਮੰਤਰ ਕਰੋ ਰਿਖ ਜੋਰ ਸਮਾਜਨ, ਬੋਲਹੁ ਬਿਪ ਬਿਲੰਬ ਨਾ ਕੀਜੈ। ਹੈ ਕ੍ਰਿਤ ਜਗ ਆਰੰਭਨ ਕੀਜੈ। ਆਇਸ ਰਾਜ ਦਇਓ ਤਤਕਾਲਹਿ, ਮੰਤਰ ਸੁਮਿਤਰਹਿ ਬੁੱਧ ਵਿਸਾਲਹਿ।
ਆ ਪੈਰ ਚ ਰਾਰਾ ਤੱਤੇ ਦੇ ਹੈ ਨਹੀਂ ਵੀਰਾ, ਦੇਖਿਓ ਤਾਂ।
ਮੰਤਰ ਦੇ ਮੰਤਰ ਸੁਮਿਤਰਹਿ ਬੁੱਧ ਵਿਸਾਲਹਿ। ਹੈ ਕ੍ਰਿਤ ਜਗ ਆਰੰਭਨ ਕੀਜੈ, ਆਇਸ ਬੇਗ ਨਰੇਸ਼ ਕਰੀਜੈ। ਬੋਲ ਵੱਡੇ ਰਿਖ ਲੀਨ ਮਹਾਦੇਜ, ਹੈ ਤਿਨ ਬੋਲ ਲਇਓ ਜੋ ਜੁਤ
ਜੁਤ ਰਿਤਜ। ਜੁਤ ਰਿਤਜ। ਮੰਤਰ ਸੁਮਿਤਰ ਹੈ ਬੁੱਧ ਵਿਸਾਲੈ।
ਹੈ ਤਿਨ ਬੋਲ ਲਇਓ ਜੁਤ ਰਿਤਜ। ਪਾਵਕ ਕੁੰਡ ਖੁਦਿਓ ਤਿਹ ਅਵਸਰ, ਗਾਡੀਏ ਖੰਭ ਤਹਾਂ ਧਰਮੰ ਧਰ। ਛੋਰ ਲਇਓ ਹੈ ਸਾਰਹਿ ਤੇ ਹੈ।
ਹੈ ਸਾਰੈ ਤੇ ਹੈ। ਘੋੜ ਸਾਲ ਤੋਂ ਘੋੜਾ ਖੋਲ ਲਿਆ।
ਛੋਰ ਲਇਓ ਹੈ ਸਾਰਹਿ ਤੇ ਹੈ। ਅਸਤ ਕਰਨ ਅਸਿਤ।
ਅਸਿੱਤ ਪਾਠ ਬੋਲਣਾ ਕਾਲੇ।
ਅਸਿਤ ਕਰਨ ਪ੍ਰਭਾਸਤ ਕੇ ਕੈ।
ਕੇ ਕੈ।
ਇਕੱਠਾ ਜੀ, ਕੱਕੇ ਨੂੰ ਲਾਵਾਂ ਤਾਂ ਨਹੀਂ?
ਨਾ, ਕੱਕੇ ਨੂੰ ਲਾਮ ਹੈ। ਯਈਆ ਮਗਰੋਂ ਕੇ ਕੈ, ਕੇ ਕੈ।
ਕੇ ਇੱਥੇ ਦੋ ਹੈ ਕੱਕੇ।
ਦੋ ਹੀ ਕੱਕੇ ਹੈ।
ਠੀਕ ਹੈ। ਅਸਿਤ ਕਰਨ ਪ੍ਰਭਾਸਤ ਕੇ ਕੈ, ਦੇਸਨ ਦੇਸ ਨਰੇਸ਼ ਦਏ ਸੰਗ। ਸੁੰਦਰ ਸੂਰ ਸੁਰੰਗ ਸੁਭੈ ਅੰਗ। ਸਮਾਨ ਕਾ ਛੰਦ ਨਰੇਸ਼ ਸੰਗ ਕਹਿ ਦਏ, ਪ੍ਰਬੀਨ ਬੀਨ ਕਹਿ ਲਏ। ਸਨੱਧ ਬੱਧ ਹੋਏ ਚੱਲੇ, ਸੋ ਬੀਰ ਬੀਰ ਹਾ ਭਲੇ।